और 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 और

ਉਹਨੂੰ ਸਪੋਰਟ ਕਰਦੇ ਨੇ ਇਹ ਨਹੀਂ ਸਿੱਖ ਧਰਮ ਦਾ ਪ੍ਰਚਾਰ ਇਹੋ ਜਿਹੇ ਸਿੱਖ ਧਰਮ ਦੇ ਪ੍ਰਚਾਰਾ ਦੀ ਲੋੜ ਨਹੀਂ ਜਿਹੜੇ ਗੁੰਡਿਆਂ ਨੂੰ ਖਾ ਚੰਦੇ ਬਣੇ ਕਿਹੜੇ ਸਿੱਖ ਧਰਮ ਦੇ ਪ੍ਰਚਾਰ ਦੇ ਕਿਹੜਾ ਸਿੱਖ ਧਰਮ ਦਾ ਪ੍ਰਚਾਰ ਕਰਦਾ ਰਿਹਾ ਤੁਸੀਂ ਕੋਰਟ ਦੇ ਵਿੱਚ ਕਿਹੜੇ ਸਿੱਖਰਾਇਆ ਆਪ ਦਾ ਭਰਾ ਆ ਮੈਂ ਕਿਹੜਾ ਜੁਲਮ ਕੀਤਾ ਇਹਨਾਂ ਬੰਦਿਆਂ ਦੇ ਵਿੱਚ ਆ ਵੇਖੋ ਗਲ ਪੈਰੇ ਦੇ ਲੋਕਾਂ ਦੇ ਗੱਲ ਗਲ ਪੈਰੇ ਫ੍ਰੈਂਕਲ ਇਹ ਪਹਿਲਾਂ ਹੀ ਪ੍ਰੈਜ਼ਿਡੈਂਟ ਕਰਕੇ ਬੈਠੇ ਪਹਿਲਾਂ ਹੀ ਪ੍ਰੈਜ਼ਿਡੈਂਟ ਕਰਕੇ ਬੈਠੇ ਹੋਏ ਨੇ ਅੱਜ ਗੱਲ ਸੁਣੋ ਹੈਲੋ 3 ਨੰਬਰ ਦੇ ਮਸ਼ਹੂਰੀ ਇਹਨਾਂ ਲੋਕਾਂ ਨੇ ਬਸ਼ੀ ਜਲਾਵਾਏ ਨੇ देख सकते <test Springs> ਦੇਖੋ ਅੰਦਰ ਕੀ ਹੋਇਆ ਕਿੰਨੇ ਹੱਥ ਚੱਕਿਆ ਮੈਨੂੰ ਉਹਦੇ ਬਾਰੇ ਨੌਲੇਜ ਨਹੀਂ ਹੈ ਕਿਉਂਕਿ ਅਸੀਂ ਅੱਜ ਸਾਰੇ ਇੱਥੇ ਆਏ ਆ ਅਸੀਂ ਸਬਕ ਤਰੀਕੇ ਦੇ ਨਾਲ ਖੜੇ ਆ ਜੇ ਕਿਸੇ ਨੇ ਹੱਥ ਚੱਕਿਆ ਉਹਦਾ ਕੀ ਮੈਟਰ ਆ ਹੋ ਸਕਦਾ ਉਹਦੀ ਧੀ ਮਾਂ ਭੈਣ ਕਿਸੇ ਨੂੰ ਕੁਝ ਨੇ ਐਸਾ ਬੋਲਿਆ ਹੋਵੇ ਕਿਉਂਕਿ ਅਕਸਰ ਪਰਿੰਕਲ ਨੂੰ ਮੂੰਹ ਦੀ ਬਬਾਸਿਰ ਹੋਈ ਏ ਬੋਲਣ ਲੱਗਾ ਕਦੀ ਵੀ ਨਹੀਂ ਦੇਖਦਾ ਹੋ ਸਕਦਾ ਕੋਈ ਐਸਾ ਸ਼ਬਦ ਵਰਤਿਆ ਹੋਵੇ ਉਹਦੇ ਮਨ ਦੇ ਵਿੱਚ ਰੰਜਿਸ਼ ਹੋਵੇ ਤੇ ਉਹਨੇ ਚਪੇੜ ਮਾਰ ਦਿੱਤੀ ਹੋਵੇ ਇਹ ਇੱਕ ਡਿਫਰੈਂਟ ਮੈਟਰ ਆ ਪਰ ਸਵਾਲ ਇਹ ਆ ਕਿ ਲੋਕਾਂ ਦੀਆਂ ਧੀਆਂ ਮਾਵਾ ਭੈਣਾਂ ਨੂੰ ਗਸਤੀਆਂ ਆਖਣ ਵਾਲਾ ਕੀ ਇਸ ਬੰਦੇ ਦੇ ਉੱਪਰ ਲੋਕਾਂ ਦਾ ਗੁੱਸਾ ਨਹੀਂ ਹੋ ਸਕਦਾ ਲੋਕਾਂ ਦੀਆਂ ਧੀਆਂ ਪੈਣਾ ਨੂੰ ਸਿੱਧਾ ਟਾਰਗੇਟ ਕਰਨ ਵਾਲਾ ਕਿਸੇ ਬੰਦੇ ਨਾਲ ਇਹਦੀ ਦੁਸ਼ਮਣੀ ਹੈ ਮੈਂ ਕਿਹਨਾਂ ਨੇ ਜਿੱਥੇ ਪਰ ਉਹਦੇ ਪਰਿਵਾਰ ਨੂੰ ਟਾਰਗੇਟ ਕਰਨਾ ਹੁਣ ਅੱਜ ਜਿਹੜੇ ਵਕੀਲ ਸਾਹਿਬ ਦਾ ਕੇਸ ਚੱਲਦਾ ਪਿਆ ਜਿਸ ਕੇਸ ਦੇ ਵਿੱਚ ਇਹਦੀ ਅਰੈਸਟ ਪਈ ਹੈ ਉਹਦੇ ਵਿੱਚ ਉਹਨਾਂ ਦੀ ਧਰਮ ਪਤਨੀ ਦੇ ਪ੍ਰਤੀ ਅਪੱਤੀਜਨਕ ਸ਼ਬਦ ਵਰਤੇ ਗਏ ਹੁਣ ਉਹ ਕਿਵੇਂ ਬਰਦਾਸ਼ਤ ਕਰੇਗਾ ਸਾਰੇ ਵਕੀਲ ਇਕੱਠੇ ਹੋ ਕੇ ਕਿ ਕਾਨੂੰਨੀ ਕਾਰਵਾਈ ਹੋਈ ਹੈ ਇਸ ਕਰਕੇ ਕਾਨੂੰਨੀ ਕਾਰਵਾਈਆਂ ਜਿਹੜੀਆਂ ਹੋ ਰਹੀਆਂ ਨੇ ਮੇਰੇ ਖਿਆਲ ਦੇ ਵਿੱਚ ਬਿਲਕੁਲ ਜਾਇਜ਼ ਹੋ ਰਹੀਆਂ ਨੇ ਇਹਦੇ ਛੇਤਰ ਪ੍ਰੇਟ ਮੈਂ ਕਹਿੰਦਾ ਪ੍ਰਸ਼ਾਸਨ ਵੱਲੋਂ ਹੋਵੇ ਇਹਦੀ ਅਕਲ ਟਿਕਾਣੇ ਆਵੇ ਤੇ ਤਾਂ ਇਹ ਸਮਾਜ ਨਹੀਂ ਤੇ ਇਹ ਸਮਾਜ ਵਿੱਚ ਰਹਿਣ ਦੇ ਯੋਗ ਨਹੀਂ ਹੈ ਦੇਖੋ ਜੀ ਇਹਦੀ ਸ਼ਬਦਾਵਲੀ ਏ ਇਹ ਸ਼ਬਦਾਵਲੀ ਕਦੀ ਵੀ ਸਮਾਜ ਜਿਹੜਾ ਬਰਦਾਸ਼ਤ ਨਹੀਂ ਕਰਦਾ ਹੁੰਦਾ ਜੀ ਅਸੀਂ ਆਪਣੇ ਵੱਲ ਵੀਡੀਓ ਦੀ ਫਾਈਲਸ ਆਫ ਲਾਅ ਲਾਉਣੀ ਸੀਗੀ ਜੀ ਉਹ ਅਸੀਂ ਔਨਰੇਬਲ ਕੋਰਟ ਚ ਰੱਖਤੀ ਜੀ ਠੀਕ ਹੈ ਹੁਣ ਇੱਕ ਔਨਰੇਬਲ ਹਾਈ ਕੋਰਟ ਦੇ ਵਿੱਚ ਵੀ ਅਸੀਂ ਇੱਕ ਪਟੀਸ਼ਨ ਨੂੰ ਆਲਰੇਡੀ ਅਸੀਂ ਦਾਖਲ ਕਰ ਚੁੱਕੇ ਹਾਂ ਹਾਂ ਗਸਾ ਤਾਂ ਹੈ ਬੀਐਸ ਕੋਰਪਸ ਦੀ ਸੋ ਸੈਕਸੀਕੁਐਂਟਲੀ ਅਗੇਨ ਦਾ ਮੈਟ੍ਰਿਕਸ ਪੈਂਡਿੰਗ ਫੋਰ ਡੇ ਆਫਟਰ ਟਮਰੋ ਪਰਸਨਲੀ ਪੈਂਡਿੰਗ ਹੈ ਜੀ ਹਾਈ ਕੋਰਟ ਦੇ ਵਿੱਚ ਤੇ ਇਹਦੇ ਵਿੱਚ ਮੈਂ ਕੋਈ ਜ਼ਿਆਦਾ ਨਹੀਂ ਕਿਉਂਕਿ ਇਹਦੇ ਵਿੱਚ ਜਿਹੜਾ ਆਪੋਜੀਟਿਵ ਸਾਈਡ ਵੀ ਹੈ ਜੀ ਉਹ ਵੀ ਸਾਡੇ ਬਾਰ ਦਾ ਹੀ ਮੈਂਬਰ ਹੈ ਉਹ ਗਗਨਦੀਪ ਸਿੰਘ ਜੀ ਨੇ ਸੋ ਮੈਨੂੰ ਜੇ ਤੁਸੀਂ ਮੈਰਿਟ ਤੇ ਗੱਲ ਕਰੋਗੇ ਮੈਂ ਕੋਈ ਵੀ ਗੱਲ ਮੈਰਿਟ ਤੇ ਨਹੀਂ ਕਰਨੀ ਸਰ ਕਿੰਨਾ ਪੁਰਾਣਾ ਮਾਨ ਲਾ ਲੈ 1 ਮਿੰਟ ਮੈਂ ਦੱਸ ਕੋਈ ਵੀ ਗੱਲ ਮੈਂ ਸਿੰਪਲੀ ਆਮ ਸਿੰਪਲੀ ਸੇਂਗ ਨਾਓ ਦਾ ਮੈਟਰੀਅਸ ਸਬਜਟਾਈਜ਼ ਬਿਫੋਰ ਦੀ ਔਨਰੇਬਲ ਕੋਰਟ ਸੋ ਉੱਥੇ ਅਸੀਂ ਸਾਡੇ ਲੰਮੇ ਆਰਗੂਮੈਂਟਸ ਚੱਲੇ ਨੇ ਮੇਰੇ ਨਾਲ ਸੀਨੀਅਰ ਐਡਵੋਕੇਟ ਨਰੰਗਸੰਗ ਸਾਫਸ ਮੇਰੇ ਨਾਲ ਸੀ ਸ਼ਿਵਰਾਜ ਸਾਰੀ ਸਾਡੀ ਟੀਮ ਸਾਰੀ ਨਾਲ ਸੀ ਸੋ ਉੱਥੇ ਅਸੀਂ ਆਪਣੇ ਲੰਮੇ ਆਰਗੂਮੈਂਟਸ ਤੋਂ ਬਾਅਦ ਉਹਨਾਂ ਨੇ 3 ਦਿਨ ਦਾ ਰਿਮਾਂਡ ਮੰਗਿਆ ਹੁਣ ਉਹਦੇ ਤੇ ਇਹ ਆ ਵੀ ਜੇ ਉਹ ਜਿਹੜਾ ਮਾਮਲਾ ਹੈ ਉਹ ਕਿੰਨਾ ਪੁਰਾਣਾ ਹੈ ਜਾਂ ਕੀ ਜੋ ਜੋ ਉਹਨਾਂ ਨੇ ਅਰੈਸਟ ਅਫੈਕਟ ਕੀਤੀ ਹੈ ਕੀ ਉਹ ਉਹਦੇ ਵਿੱਚ ਕਾਨੂੰਨ ਇਲੀਗਲੀਨ ਮੈਨਰ ਹੈ ਜਾਂ ਇਲੀਗਲੀਨ ਮੈਨਰ ਹੈ ਸੋ ਅਸੀਂ ਸਾਰੀਆਂ ਕੰਟੈਂਸ਼ਨਸ ਆਪਣੀ ਔਨਰੇਬਲ ਕੋਰਟ ਦੇ ਵਿੱਚ ਰੱਖਤੀਆਂ ਨੇ ਸਬਸੀ ਤਿੰਨ ਦਿਨਾਂ ਦਾ ਰਿਮਾਂਡ ਮੰਗਿਆ ਸੀ ਅੱਜ ਆਨਰੇਬਲ ਕੋਰਟ ਨੇ ਸਿਰਫ ਇੱਕ ਦਿਨ ਦਾ ਹੀ ਰਿਮਾਂਡ ਰੱਖਿਆ ਸੋ ਵਿਦ ਰਿਗਾਰਡ ਟੂ ਦੀ ਉਹਨਾਂ ਦੀ ਅਰੈਸਟ ਵੀ ਕੀ ਮਾਮਲਾ ਪੁਰਾਣਾ ਸੀ ਅਰੈਸਟ ਕਿਉਂ ਹੋਣ ਹੋਈਏ ਇਹ ਸਬੰਧੀ ਜਿਹੜਾ ਮਾਮਲਾ ਹੈ ਇਹ ਆਨਰੇਬਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ ਡੇ ਆਫਟਰ ਟੂਮਾਰੋ ਪਰਸੋਨਲੀ ਸੋ ਇੱਥੇ ਵੀ ਅਸੀਂ ਆਪਣੀਆਂ ਜਿਹੜੀਆਂ ਕੰਟੈਂਸ਼ਨਸ ਨੇ ਅਸੀਂ ਭਾਵੇਂ ਆਪਣੀ ਬੇਲ ਅਪਲੀਕੇਸ਼ਨਸ ਵੀ ਅੱਜ ਪੁੱਟ ਅਪ ਕਰਤੀਆਂ ਸੀ ਸੀਸੀਟੀਵੀ ਫੁਟੇਜ ਕਹਿੰਦੇ ਵੀ ਉਹ ਵੀ ਡਰੂ ਪ੍ਰੀਜ਼ਰਵ ਕਿਤੇ ਜਾਣ ਸੋ ਸਬਸੀਕੁਐਂਟਲੀ ਜਿਹੜੇ ਹੋਰ ਵੀ ਉਹਨਾਂ ਨੇ ਪੈਰਾਮੀਟਰ ਫਾਲੋ ਕਰਨੇ ਸੀ ਇਨਵੈਸਟੀਗੇਸ਼ਨ ਏਜੰਸੀ ਨੇ ਜਿਹੜੇ ਕਿ ਉਹਨਾਂ ਨੇ ਨਹੀਂ ਫਾਲੋ ਕੀਤੇ ਉਹਦੇ ਖਿਲਾਫ ਵੀ ਅਸੀਂ ਔਨਰੇਬਲ ਕੋਰਟ ਦੇ ਵਿੱਚ ਆਪਣੇ ਜਿਹੜੇ ਪੁਆਇੰਟਸ ਨੇ ਅਸੀਂ ਰੱਖੇ ਨੇ ਸੋ ਔਨਰੇਬਲ ਕੋਰਟ ਨੇ ਕੁਝ ਜ਼ਿਆਦਾ ਨਹੀਂ ਇੱਕ ਦਿਨ ਦਾ ਉਹਨਾਂ ਨੇ ਪੁਲਿਸ ਮਾਨਡ ਦਿੱਤਾ ਤੇ ਸਬਸੀਕਵੈਂਟਲੀ ਹੁਣੇ ਮੈਟਰ ਇਜ਼ ਪੈਂਡਿੰਗ ਫॉर ਟੁਮਾਰੋ ਕੱਲ ਹੀ ਪੈਂਡਿੰਗ ਹੈ ਜੀ ਤੇ ਕੱਲ ਨੂੰ ਹੁਣ ਆਪਾਂ ਦੇਖਦੇ ਆਂ ਵੀ ਕੱਲੇ ਦੇ ਵਿੱਚ ਕੀ ਸੋ ਅਸੀਂ ਕਾਨੂੰਨ ਦੇ ਦਾਇਰੇ ਚ ਰਹਿ ਕੇ ਅਸੀਂ ਜੋ ਵੀ ਇਹਦੇ ਵਿੱਚ ਲੀਗਲ ਫਾਈਟਿੰਗ ਜੋ ਸਾਨੂੰ ਸਾਰੀ ਸਾਡੀ ਟੀਮ ਨੂੰ ਕਿਹਾ ਗਿਆ ਉਹਦੇ ਮੁਤਾਬਕ ਆ ਕਿ ਕੋਈ ਕਲਾਸ ਦਦੋਗੀ ਥੱਪੜ ਮਾਰਿਆ ਗਿਆ ਕੋਰਟ ਰੂਮ ਦੇ ਬਾਹਰ ਸਾਨੂੰ ਨਹੀਂ ਪਤਾ ਸੀ ਦੇਖੋ ਮੈਂ ਮੈਂ ਕੁਝ ਵੀ ਨਹੀਂ ਕਹਿਣਾ ਬ੍ਰਦਰ ਮੇਰੀ ਗੱਲ ਸੁਣੋ ਕਿਉਂਕਿ ਮੈਂ ਕੋਰਟ ਰੂਮ ਦੇ ਅੰਦਰ ਸੀ ਜੇਕਰ ਕਿਸੇ ਵੀ ਕਿਸੇ ਵੀ ਭੈਣ ਭਰਾ ਨੇ ਕੋਈ ਅਹਜੀ ਕੋਈ ਗੱਲ ਕੀਤੀ ਹੈ ਰਾਈਟ ਨਾਉ ਮੈਂ ਦੱਸਣਾ ਚਾਹੀਦਾ ਰਾਈਟ ਨਾਉ ਦਿਸ ਇਜ਼ ਦਾ ਪੈਰੋਗ੍ਰੇਟਿਵ ਆਫ ਦੀ ਇਨਵੈਸਟੀਗੇਸ਼ਨ ਏਜੰਸੀ ਮੈਨੂੰ ਲੱਗਦਾ ਵੀ ਬਹੁਤ ਬਿਹਤਰ ਹੋਏਗਾ ਵੀ ਜਿਹੜੀ ਟੀਮ ਉਹਨਾਂ ਨੂੰ ਕੋਰਟ ਤੋਂ ਪ੍ਰੋਡਿਊਸ ਕਰਨ ਆਈ ਸੀ ਇਹ ਹੀ ਸਵਾਲ ਤੁਸੀਂ ਉਹਨਾਂ ਨੂੰ ਪੁੱਛੋ ਕਿਉਂਕਿ ਉਹ ਲੋਕ ਸਾਰੇ ਬਾਹਰ ਸੀ ਔਰ yeah ਬੜੀ ਮੰਦਪਾ ਮੈਨੂੰ ਲੱਗਦਾ ਵੀ ਰੀਅਲੀ ਇਟਸ ਵੈਰੀ ਅਨਫੋਰਚੂਨੇਟ ਐਂਡ ਰੀਅਲੀ ਵੈਰੀ ਸ਼ੋ so ਇਹ ਹੋਣੀ ਨਹੀਂ ਸੀ ਚਾਹੀਦੀ ਮਤਲਬ ਮੈਨੂੰ ਹੀ ਲੱਗਦਾ ਵੀ ਜਦੋਂ ਵੀ ਕਿਸੇ ਉਹ ਖਾਸ ਤੌਰ ਤੇ ਪੁਲਿਸ ਕਸਟਡੀ ਦੇ ਵਿੱਚ so ਇਹ ਨਿਊ ਗੱਲ ਹੈ so ਮੈਂ ਕੋਈ ਜ਼ਿਆਦਾ ਤੁਹਾਨੂੰ ਨਹੀਂ ਕਹਾਂਗਾ ਇਨ ਆਈ ਵੀ ਨਾਉ ਦਾ ਮੈਟ੍ਰਿਕਸ ਪੈਂਡਿੰਗ ਸਬਜਟਾਈਜ਼ ਬਿਫੋਰ ði ਆਨਰੇਬਲ ਕੋਰਟਸ ਆਈਦਰ ਇਨ ਇਨ ði ਕੋਰਟ ਆਫ ਸੈਸ਼ਨਜ਼ ਇੱਥੇ ਕੜੀ ਆਪਾਂ ਸੈਸ਼ਨ ਸਾਹਿਬ ਦੀ ਤੇ ਪਲੱਸ ਤੁਸੀਂ ਕਹੋ ਵੀ ਉੱਪਰ ਸਾਡੇ ਆਨਰੇਬਲ ਹਾਈ ਕੋਰਟ ਦੇ ਵਿੱਚ ਮੈਟਰ ਪੈਂਡਿੰਗ ਹੈ so ਜਿਹੜੀਆਂ ਵੀ ਕੰਟੈਂਸ਼ਨਸ ਨੇ ਮੈਂ ਵੀ ਇੱਥੇ ਕੋ ਡਿਫੈਂਸ ਖ ਦੀ ਡਿਟੇਲ ਦੇ ਵਿੱਚ ਉਹ ਸਾਰੀ ਗੱਲਬਾਤ ਰੱਖੀ ਹੈ ਜੇ ਜਿਹੜਾ ਕੋਈ ਸਬਸੀਕੁਐਂਟਲੀ ਅਪੋਰਟਾ ਨਿਕਲੇਗਾ ਸਾਡੀਆਂ ਦਲੀਲਾਂ ਨਾਲ ਸਹਿਮਤ ਹੋ ਕੇ ਇੱਕ ਚੀਜ਼ ਮੈਂ ਤੁਹਾਡੇ ਚੈਨਲ ਲਈ ਜਰੂਰ ਚਾਹੁੰਦਾ ਜਾਂਦਾ ਜਰੂਰ ਕਰਾਂਗਾ ਉਹ ਮੈਂ ਇਹ ਗੱਲ ਜਰੂਰ ਕਹੂੰਗਾ ਕਿ ਦੇਖੋ ਆਪਾਂ ਨੂੰ ਹਜੇ ਥੋੜਾ ਕੋ ਟਾਈਮ ਹੀ ਪਤਾ ਹੈ ਵੀ ਹਜੇ ਥੋੜਾ ਕੁ ਜੁਨਾ ਦੀ ਨਾਕਸਫ ਗੱਲ ਏ ਜਦੋਂ ਪ੍ਰਿੰਕਲ ਦੇ ਉੱਪਰ ਇੱਕ ਮਦਰਸ ਅਟੈਕ ਹੋਇਆ ਹੈ ਸੋ ਤੁਸੀਂ ਮਿਲਦਾ ਉਹੀ ਸਾਰੇ ਪੱਤਰਕਾਰ ਭਾਈਚਾਰਾ ਆ ਆਪਾਂ ਜਿਨ੍ਹਾਂ ਨੇ ਜਾ ਕੇ ਆਪਾਂ ਭਾਵੇਂ ਡੀ ਐਮ ਸੀ ਹਸਪੀਟਲ ਵਿੱਚੋਂ ਐਡਮਿਟ ਰਏ ਸੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਹੁਣੇ ਹੀ ਆ ਪੰਜ-ਛੇ ਦਿਨ ਪਹਿਲਾਂ ਵੀ ਇੱਕ ਐਫਆਈਆਰ ਫੇਰ ਅਗੇਨ ਦਰਜ ਹੋਇਆ ਵੀ ਫੇਰ ਇੱਕ ਅਟੈਂਪਟ ਕੀਤੀ ਉਹਨਾਂ ਤੋਂ ਮਦਰਸ ਅਟੈਕ ਕਰਨ ਦੀ ਸੋ ਮੈਂ ਇੱਕ ਗੱਲ ਜ਼ਰੂਰ ਕਰਾਂਗਾ ਕਿ ਇਨਵੈਸਟੀਗੇਟ ਵੈਸੇ ਰਾਈਟ ਨੋ ਦਿਸ ਇਜ਼ ਅ ਅਬਲੀਕੇਸ਼ਨ ਔਨ ਦੀ ਪਾਰਟ ਔਫ ਦੀ ਸਟੇਟ ਇਸ ਸਟੇਟ ਦਾ ਰਾਈਟ ਹੈ ਕਿ ਐਵਰੀ ਸਿਟੀਜ਼ਨ ਨੂੰ ਪ੍ਰੋਟੈਕਟ ਕਰਨਾ ਸੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜੰਨਾ ਵੀ ਟਾਈਮ ਉਹ ਭਾਵੇਂ ਪੁਲਿਸ ਕਸਟਡੀ ਚ ਨੇ ਸਸੈਕੂਐਂਟਲੀ ਉਹ ਸਾਡੇ ਲੋਕਅਪ ਦੇ ਵਿੱਚ ਵੀ ਜਾਂਦੇ ਨੇ ਸੋ ਇੱਕ ਹਲਫਨਾਮਾ ਅਸੀਂ ਜ਼ਰੂਰ ਕਹਾਂਗੇ ਸਟੇਟ ਦੇ ਵਿੱਚ ਭਾਵੇਂ ਉਹ ਉਹ ਤੁਸੀਂ ਕਹੋ ਜੇਲ ਅਥਾਰਟिटीज ਨੇ ਤੇ ਭਾਵੇਂ ਇਨਵੈਸਟੀਗੇਸ਼ਨ ਏਜੰਸੀਜ਼ ਨੇ ਵੀ ਇੱਕ ਐਫੀਡਾਫਟ ਜਰੂਰ ਦੇਣ ਦੇਣ ਕਿ ਜਿੰਨਾ ਟਾਈਮ ਇਹ ਸਾਡੇ ਸਾਡੀ ਸਾਡੀ ਕਸਟਡੀ ਚ ਰਹੇਗਾ ਵੀ ਇਹਦੀ ਜਖੋਂ ਜਿਹੜੀ ਅਜੇ ਅਟੈਂਪਟ ਹੋਈ ਹੈ ਜਿਹੜੀ ਮੈਨੂੰ ਭਾਈ ਸਾਹਿਬ ਨੇ ਹੁਣੇ ਸਵਾਲ ਪੁੱਛਿਆ ਹੈ ਰਾਈਟ ਨਾਓ ਇਹ ਅਟੈਂਪਟ ਤਾਂ ਕੋਈ ਐਪਰੀਸ਼ੀਏਟੇਬਲ ਨਹੀਂ ਜੇ ਇਹ ਜਿਹੇ ਅਟੈਂਪਟ ਪੁਲਿਸ ਕਸਟਡੀ ਚ ਕੋ ਕਰਦਾ ਹੈਗਾ ਤਾਂ ਕੌਣ ਜ਼ਿੰਮੇਵਾਰ ਹੋਏਗਾ ਸੋ ਉਹਨਾਂ ਦੀ ਪਰਿਵਾਰ ਵੱਲੋਂ ਸਾਨੂੰ ਇਹ ਜਰੂਰ ਕਿਹਾ ਗਿਆ ਕਿਉਂਕਿ ਆਲਰੇਡੀ ਪ੍ਰੋਟੈਕਸ਼ਨ ਸੰਬੰਧੀ ਇਹ ਮੈਂ ਨਹੀਂ ਕਹਿ ਰਿਹਾ ਆਲਰੇਡੀ ਹਾਈ ਕੋਰਟ ਵੱਲੋਂ ਮਾਨਯੋਗ ਵੱਲੋਂ ਡ ਸੋ ਸਾਡੇ ਇਹ ਜ਼ਰੂਰ ਰਹੇਗਾ ਕਿ ਜਿੰਨਾ ਟਾਈਮ ਵੀ ਉਹ ਪੁਲਿਸ ਕਸਟਡੀ ਚ ਰਹਿੰਦੇ ਨੇ ਭਾਵੇਂ ਕਮਿਸ਼ਨਰ ਪੁਲਿਸ ਹੋਵੇ ਜਾਂ ਡੀਜੀਪੀ ਸਾਹਿਬ ਨੇ ਭਾਵੇਂ ਪਰ ਸਟੇਟ ਹੈ ਸੋ ਉਹਨਾਂ ਦਾ ਏਟਲੀਸਟ ਉਹਨਾਂ ਦੀ ਤੁਸੀਂ ਕਹੋ ਲਾਈਫ ਐਂਡ ਲਿਬਰਟੀ ਨੂੰ ਉਹਨੂੰ ਜ਼ਰੂਰ ਇਨਸ਼ੋਰ ਕਰਾ ਠੀਕ ਹੈ ਠੀਕ ਹੈ ਥੈਂਕ ਯੂ ਬਹੁਤ ਆ ਥੈਂਕ ਯੂ ਚਲੋ ਹੋ ਹੁੰਦਾ ਕਰ ਲਵੇ ਅੱਜ ਪਟਾਕੇ ਜਲਾਉਂਗਾ ਜਾ ਕੇ ਮੈਂ ਸਾਡਾ ਵਕੀਲ ਐਡਵੋਕੇਟ ਗਗਨ ਉਹ ਇੱਥੇ ਕਚੈਰੀ 'ਚ ਬੈਠ ਕੇ 2 ਸਾਲ ਲੱਗ ਗਏ ਉਹਨੂੰ ਸਾਫ਼ ਲੈਣ ਨੂੰ ਥੋੜੀ ਧੀ ਨੂੰ ਥੋੜੀ ਭੈਣ ਨੂੰ ਕਿਸੇ ਨੇ ਗਾਲ ਕੱਢੀ ਹੋਵੇ ਉਹਨੂੰ ਲਿਖਿਆ ਹੋਵੇ ਕਿਸੇ ਨਾਲ ਰਿਲੇਸ਼ਨ ਹੋਣ ਨੇ ਤੁਸੀਂ ਵੀ ਬਾਈ ਰੋਜ਼ ਮਰੋਂਗੇ ਰੋਜ਼ ਮਰੋਂਗੇ ਵੀ ਇਹੋ ਜਿਹੀ ਪੱਤਰਕਾਰੀ ਦਾ ਕੀ ਫਾਇਦਾ ਹਨ ਨਹੀਂ ਹੁਣ ਕੁਐਸਚਨ ਪੁੱਛਾਂਗਾ ਮੇਰੇ ਤੇ ਕੁਝ ਵੀ ਹੋ ਜਵੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ ਇੰਨੇ ਬੰਦੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ ਇੰਨੇ ਬੰਦਿਆਂ ਨੂੰ ਇਹਨੇ ਵੀਡੀਓ ਬਣਵਾਈਆਂ ਨੇ ਕੋਈ ਬੰਦਾ ਕਿਸੇ ਨੂੰ ਜਿੰਮ 'ਚ ਬੁਲਾ ਲੈਂਦਾ ਮੁੰਡੇ ਨੂੰ ਠੀਕ ਆ ਕਿਸੇ ਬੰਦੇ ਨੂੰ ਕੁੜੀ ਨੂੰ ਜਿਮ ਤੇ ਬੁਲਾ ਲੈਂਦਾ ਇਹ ਕੁੜੀ ਨੂੰ ਗੱਡੀਆਂ ਦੇ ਕੇ ਭੇਜਦੇ ਨੇ ਗੱਡੀਆਂ ਗੱਡੀਆਂ ਦੇ ਕੇ ਭੇਜਦੇ ਨੇ ਵੀ ਇਹ ਕੁੜੀ ਨੂੰ ਮੁੰਡਾ ਫਸਾਵੇ ਉਹਦੀ ਵੀਡੀਓ ਬਣਾਵੇ ਫਿਰ ਪੈਸੇ ਲਵੇ ਇਹਨੂੰ ਸੇਠੀ ਕਿਉਂ ਕਹਿੰਦਾ ਲੱਗਦਾ ਅੱਜ ਤੱਕ ਕਿਸੇ ਦੀ ਜੁਰਤ ਨਹੀਂ ਹੋਈ ਪ੍ਰਿੰਕਲ ਖਿਲਾਫ ਬੋਲਣ ਦੀ ਪਹਿਲਾ ਬੰਦਾ ਮੈਂ ਆਪਣਾ ਪਰਿਵਾਰ ਖਰਾਬ ਕਰ ਲਿਆ ਪਰ ਮੈਂ ਇਹਦੇ ਖਰਾਬ ਬੋਲਣੋਂ ਨਹੀਂ ਹਟੂੰਗਾ ਕਦੀ ਨਹੀਂ ਹਟੂੰਗਾ ਇਹਨੇ ਯਾਰ ਮਾਰ ਇਹਨੇ ਯਾਰ ਮਾਰ ਕੀਤੀ ਗੱਡੀ 'ਚ ਬਿਠਾ ਬਿਠਾ ਕੇ ਇਕੱਠੇ ਖਾਂਦੇ ਪੀਂਦੇ ਸੀ ਅਸੀਂ ਇਹਨੇ ਸੀਪੀ ਸਾਹਿਬ ਨੂੰ ਵੀਡੀਓ ਪਾਈਆਂ ਹਾਣੀ ਕੁਝ ਦਿਨ ਪਹਿਲਾਂ ਵੀ ਪ੍ਰਿੰਸਪਲ ਨੇ ਇੱਕ ਪਰਚਾ ਦਰਜ ਕਰਾਇਆ ਤੁਹਾਡੇ ਉੱਤੇ ਦੇਰ ਤੋਂ 10 ਤਰੀਕ ਨੂੰ ਸਾਡੇ ਤੇ ਇੱਕ ਪਰਚਾ ਦਰਜ ਹੁੰਦਾ ਮੇਰੇ ਤੇ ਗਗਨ ਸਾਹਿਬ ਐਡਵੋਕੇਟ ਗਗਨ ਤੇ ਮੱਗੂ ਸਾਹਿਬ ਤੇ ਇਹਦੇ ਸਾਲੇ ਤੇ ਇਹਦੇ ਸਹਰੇ ਤੇ ਠੀਕ ਆ ਉਹ ਪਰਚਾ ਕੀ ਦਰਜ ਹੁੰਦਾ ਵੀ ਅਸੀਂ ਕਤਲ ਦੀ ਸਾਜ਼ਿਸ਼ ਰਚੀ ਆ ਹੁਣ ਜਿਹੜਾ ਮੁੰਡਾ ਨਾ ਕੱਲ ਮੈਂ ਲੈ ਕੇ ਆਇਆ ਸੀਏ 2 ਚ ਜਾਪ ਭਾਈ ਨੂੰ ਦੱਸਤਾ ਠੀਕ ਆ ਉਹ ਮੁੰਡਾ ਪਤਾ ਕੋਣ ਆ ਉਹ ਮੁੰਡਾ ਇੱਥੇ ਚੋੜੇ ਬਿਆਰ 20 ਸਾਲ ਤੋਂ ਜੁੱਤੀਆਂ ਦੀ ਦੁਕਾਨ ਤੇ ਲੱਗਿਆ ਹੋਇਆ ਉਹਨੂੰ ਇਹਨੇ ਬਾਬਾ ਬਣਾਤਾ ਜਲੰਧਰ ਵਾਲਾ ਅਸੀਂ ਘਰ ਛੱਡ ਛੱਡ ਕੇ ਭੱਜਦੇ ਆ ਫਰੇਕ ਨੂੰ ਡਰ ਲੱਗਦਾ ਮੈਨੂੰ 5 ਦਿਨ ਹੋ ਗਏ ਬਾਈ ਮੇਰੇ ਕੋਲ 50 ਬੰਦਿਆਂ ਦਾ ਸਟਾਫ ਆ ਮੇਰੇ ਕੋਲ 100 ਪਰਿਵਾਰ ਆ ਜਿਨ੍ਹਾਂ ਨਾਲ ਮੈਂ ਰਲਦਾ ਪਰ ਇਹ ਬੰਦਾ ਮੁਰਦਾਬਾਦ ਰਹੂਗਾ ਤੇ ਜਨ ਆਖਰੀ ਸਾਹ ਰਹੂਗਾ ਨਾ ਤਾਂ ਵੀ ਇਹਦਾ ਵਿਰੋਧ ਕਰੂੰਗਾ ਕਿਉਂ ਇਹ ਜਨਾਨੀਆਂ ਦਾ ਬਲੈਕਮੇਲਰ ਕੋਈ ਹਾਂਜੀ ਵਕੀਲ ਦੇ ਉੱਤੇ ਵਿਸ਼ਵਾਸ ਰੱਖੋ ਹਾਂਜੀ ਇਹ ਜਿਹੜਾ ਤੁਸੀਂ ਇੱਥੇ ਦੇਖਿਆ ਹੈਗਾ ਅੱਜ ਵਕੀਲ ਸਾਹਿਬ ਐਡੇ ਇਕੱਠੇ ਹੋਏ ਪਏ ਸੀਗੇ ਫਿਰ ਉਹਨਾਂ ਦੇ ਵਿੱਚੋਂ ਤੁਸੀਂ ਵੀਡੀਓ 'ਚ ਹੀ ਦੇਖਦੇ ਪਏ ਹੋ ਕਿ ਇੱਕ ਵਕੀਲ ਜਿਹੜਾ ਬਹੁਤ ਜ਼ਿਆਦਾ ਬੋਲਦਾ ਹੈਗਾ ਗਲਤ ਸ਼ਬਦਾਵਲੀ ਯੂਜ਼ ਕਰਦਾ ਹੈਗਾ ਵਾ ਇੰਸਟਾਗ੍ਰam ਦੇ ਉੱਤੇ ਤੇ ਫੇਸਬੁੱਕ ਦੇ ਉੱਤੇ ਜੀ ਉਹ ਅੱਜ ਆਪ ਮਤਲਬ ਉੱਤੇ ਉਹ ਅਟੈਕ ਕਰਦਾ ਵਾ ਪ੍ਰਿੰਕਲ ਦੇ ਉੱਤੇ ਤੇ ਮੈਂ ਤਾਂ ਰਿਕੁਐਸਟ ਕਰੂੰਗਾ ਸੀਪੀ ਸਾਹਿਬ ਨੂੰ ਕਿ ਇਹਦੇ ਤੇ ਸਖਤ ਐਕਸ਼ਨ ਲੈਣਾ ਚਾਹੀਦਾ। ਕਿਹੜਾ ਦੇਖ ਦਿਓ ਪੁਲਿਸ ਕਸਟਡੀ ਦੇ ਵਿੱਚ ਇਸ ਤਰ੍ਹਾਂ ਹੱਥ ਚੱਕਣਾ। ਪੁਲਿਸ ਕਸਟਡੀ ਦੇ ਵਿੱਚ ਹੱਥ ਚੱਕਣਾ ਬਹੁਤ ਹੀ ਗਲਤ ਤੇ ਨਿੰਦਨਯੋਗ ਗੱਲ ਹੈ ਤੇ ਇਹਦੇ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਹੋਵੇ। ਵਕੀਲ ਦੀ ਵਰਦੀ ਵੀ ਪਾਈ ਹੋਈ ਹੈ। ਵਕੀਲ ਦੀ ਵਰਦੀ ਪਾਈ ਹੈ ਮੈਂ ਤਾਂ ਕਹਿਣਾ ਪਿਆ ਕਿ ਲੋਕ ਅਗਰ ਕੋਰਟ ਦੇ ਵਿੱਚ ਆਉਂਦੇ ਨੇ ਤਾਂ ਵਕੀਲਾਂ ਦੇ ਉੱਤੇ ਵਿਸ਼ਵਾਸ ਕਰਕੇ ਆਉਂਦੇ ਨੇ ਕਿ ਸਾਡੀ ਇੱਥੇ ਸੁਣਵਾਈ ਕੀਤੀ ਜਾਏਗੀ, ਸਾਡੀ ਗੱਲ ਸੁਣੀ ਜਾਏਗੀ। ਇਹ ਨਹੀਂ ਕਿ ਇੱਥੇ ਇੱਕ ਮੌਬ ਇਕੱਠਾ ਕਰਕੇ ਵਕੀਲਸ ਆ ਤੇ ਐਵੇਂ ਉਹਨਾਂ ਵਿੱਚੋਂ ਕੋਈ ਇੱਕ ਵਕੀਲ ਕਿਸੇ ਅਕਿਊਜ਼ ਦੇ ਉੱਤੇ ਹੱਥ ਚੱਕ ਕੇ ਖੋਦੀ ਸਜ਼ਾ ਦੇਣ ਲੱਗ ਜਾਵੇ ਤੇ ਫਿਰ ਅੰਦਰ ਅੰਦਰ ਜੱਜ ਸਾਹਿਬ ਕਾਦੇ ਲਈ ਬੈਠੇ ਹੋਏ ਨੇ ਹਮ ਆਪਾਂ ਜੱਜਮੈਂਟ ਕਾਦੇ ਲਈ ਲੈਣੀ ਹੈ ਹਮ ਆਪਾਂ ਜੱਜ ਕੋਲ ਆਏ ਆ ਪੇਸ਼ ਕਰਵਾਇਆ ਹੈਗਾ ਵਾ ਇਦੇ ਲਈ ਥੋੜੀ ਕੀ ਤੁਸੀਂ ਇੱਥੇ ਆਪ ਹੱਥ ਚੱਕੋ ਤੇ ਆਪ ਹੀ ਇੱਥੇ ਸਾਰਾ ਕੁਝ ਕਰ ਲਓ ਨਾਲੇ ਤੁਸੀਂ ਬਿਆਨ ਲੈ ਰਹੇ ਹੋ ਜਿਹੜੇ ਸਮਾਜ ਸੇਵੀ ਹਾਨੀ ਸੇਠੀ ਦੀ ਮੈਂ ਗੱਲ ਕਰਾਂਗਾ ਪਹਿਲਾਂ ਭਰਾਵਾ ਆਪਣਾ ਪਰਿਵਾਰ ਇਕੱਠਾ ਕਰ ਤੇਰਾ ਪਰਿਵਾਰ ਇਕੱਠਾ ਕਰਨ ਦੇ ਵਿੱਚ ਅਸੀਂ ਯੋਗਦਾਨ ਪਾਇਆ ਉਹ ਤਾਂ ਕਹਿੰਦੇ ਉਜਾੜਿਆ ਹੀ ਪ੍ਰਿੰਕਲ ਨੇ ਉਜਾੜਿਆ ਨਹੀਂ ਹੈਗਾ ਯੋਗਦਾਨ ਪਾਇਆ ਬਕਾਇਦਾ ਇਹਨੂੰ ਹਮੇਸ਼ਾ ਗਾਈਡੈਂਸ ਦਿੱਤੀ ਹੈ ਮੈਂ ਅੱਜ ਤੱਕ ਕਦੀ ਕੈਮਰੇ ਦੇ ਅੱਗੇ ਨਹੀਂ ਆਇਆ ਮੈਂ ਕਦੀ ਵੀ ਕੋਈ ਵੀ ਸਟੇਟਮੈਂਟ ਪ੍ਰਿੰਕਲ ਦੇ ਜਾਂ ਹਾਨੀ ਸੇਠੀ ਦੇ ਨਾ ਤਾਂ ਹੱਕ ਦੇ ਵਿੱਚ ਦਿੱਤੀ ਨਾ ਅਗੇਂਸਟ ਦਿੱਤੀ ਸਿਰਫ ਇਹੀ ਗੱਲ ਕਰਨੀ ਚਾਹਾਂਗਾ ਇਹ ਸਮਾਜ ਸੇ ਸਮਾਜ ਸੇਵੀ ਇਹਨੂੰ ਫੇਸਬੁਕ ਤੇ ਇੰਸਟਾਗ੍ਰਾਮ ਤੇ ਲਿਆਉਣ ਵਾਲਾ ਪ੍ਰਿੰਕਲ ਲੁਧਿਆਣਾ ਹੀ ਹੈ ਜਾ ਕੇ ਥੋੜੀਆਂ ਜਿਹੀਆਂ ਵੀਡੀਓਜ਼ ਪੁਰਾਣੀਆਂ ਚੈੱਕ ਕਰ ਲਿਓ ਦੂਜਾ ਪੁਆਇੰਟ ਦੂਜਾ ਪੁਆਇੰਟ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਾਂਗਾ ਇਹ ਹਣੀ ਸੇਠੀ ਸਮਾਜ ਸੇਵੀ ਬਣਿਆ ਕਿਵੇਂ ਹੈ ਆਪਣੇ ਸਮਾਜ ਸੇਵੀ ਅਨਮੋਲ ਕਵਾਤਰਾ ਤੇ ਸਵਾਲ ਚੱਕ ਕੇ ਉਦੋਂ ਹਾਈਲਾਈਟ ਹੋਇਆ ਵੈ ਕਹਿੰਦੇ ਕੰਮ ਹੀ ਮੈਂ ਹੀ ਕਰਾਇਆ ਪ੍ਰਿੰਕਲ ਨੂੰ ਤਾਂ ਇਹ ਤਾਂ ਚਿਕਨ ਦਾ ਕੰਮ ਹੈ ਜੋ ਅੱਜ ਪਟਾਕੇ ਚਿਕਨ ਦਾ ਕੰਮ ਇਹਨੇ ਸਾਡਾ ਕਰਾਇਆ ਚਿਕਨ ਦਾ ਸਾਡੇ ਸਾਡੇ ਇੱਕ ਟਾਲ ਬਾਅਦ ਦਾ ਦਾਣਾ ਨੇ ਕਰਾਇਆ ਬੋਟਾ ਦਾ ਕੰਮ ਕਰਾਇਆ ਹਾਂ ਇਹਦੇ ਤੇ ਵੀ ਇੱਕ ਸਵਾਲ ਦਾ ਜਵ ਮੇਰੀ 2013 ਦੇ ਵਿੱਚ ਟ੍ਰੈਂਡ ਸੈਟਰ ਦੇ ਨਾਮ ਨਾਲ ਰੈਡੀमेड ਦੀ ਦੁਕਾਨ ਹੈ 2016 ਦੇ ਵਿੱਚ ਮੇਰੇ ਕੋਲ GST ਨੰਬਰ ਹੈਗਾ ਵਾ ਮੈਂ ਟੋਟਲੀ ਟ੍ਰੈਂਡ ਸੈਟਰ ਦੇ ਨਾਮ ਦੇ ਉੱਤੋਂ ਰੈਡੀमेड ਤੇ ਸ਼ੂਜ਼ ਦਾ ਕੰਮ ਆਲਰੇਡੀ 12 13 ਸਾਲਾਂ ਤੋਂ ਕਰਦਾ ਪਿਆ ਵਾਂ ਹਣੀ ਸਿੱਟੀ ਸਾਨੂੰ ਹਣੀ ਅੱਛਾ ਅੱਛਾ ਗੱਲ ਸੁਣੋ ਗੁਰਦੁਆਰੇ ਗੁਰਦੁਆਰੇ ਜਲ ਪਾਵੇ ਹਣੀ ਸਿੱਟੀ ਤੇ ਗੁਰਦੁਆਰੇ ਚਲ ਪੈਣਾ ਮੈਂ ਸਿਰਫ ਇੱਕ ਗੱਲ ਦਾ ਜਵਾਬ ਦੇ ਦਵੇ ਹਾਂਡੀ ਸੇਠੀ ਕਪੜੇ ਤੇ ਸ਼ੂਜ਼ ਲੈਣ ਸਾਡੀ ਦੁਕਾਨ ਤੇ ਨਹੀਂ ਆਂਦਾ ਸੀ। ਯਾਰ ਤੁਸੀਂ ਕਿਹਨੇ ਤੁਰੀਆਂ ਰੱਖੀਆਂ ਬਲੈਕਮੈਲ ਕਰਦਾ ਹੈ ਅੱਗੇ ਵੀ ਕਈਆਂ ਨੂੰ ਇਸ ਤਰੀਕੇ ਨਾਲ ਕਿਤੇ ਉਹਨਾਂ ਦਾ ਕਹਿਣਾ ਜੀ ਹੈ। ਭਾਜੀ ਦੇਖੋ ਟੋਟਲੀ ਦੇਖੋ ਭਾਜੀ ਗੱਲ ਨੂੰ ਸਮਝੋ ਟੋਟਲੀ ਬੇਬੁਨਿਆਦ ਇਲਜ਼ਾਮ ਹੈਗੇ ਨੇ। ਪਰ ਉਹਨਾਂ ਦਾ ਕਹਿਣਾ ਕਹਿੰਦੇ ਅੱਜ ਮੈਂ ਪਟਾਕੇ ਚਲਾਉਂਗਾ ਇਦਾਂ ਦੀ ਗੱਲ ਕੀਤੀ ਹੈ। ਕਿੰਨੇ ਚਲਾਣੇ ਆ? ਕਹਿੰਦਾ ਮੈਂ ਦੁਬਲੀ ਮਨਾਉਂਗਾ ਦੁਬਲੀ। ਭਾਜੀ ਇਹ ਪਤਾ ਕੀ ਇਹ ਗੱਲ ਨੂੰ ਸਮਝੋ। ਕਹਿੰਦੇ ਸੱਜੀ ਨਾਲ ਵਿਆਹੀ ਮੈਂ ਲਾੜੇ ਦੀ ਤਾਈ। ਗੱਲ ਤਾਂ ਕਿਸੇ ਹੋਰ ਦੀ ਹੋ ਰਹੀ ਸੀਗੀ। ਮਸਲਾ ਤਾਂ ਕਿਸੇ ਹੋਰ ਦਾ ਸੀਗਾ। ਇਹਨੇ ਪਤਾ ਕੀ ਹੁੰਦਾ ਹੈਗਾ ਵਾ ਇਹਦੇ ਕੋਲ ਨਾ ਇਹਦੇ ਇੰਸਟਾਗ੍ਰam ਤੇ ਫੋਲੋਅਰ ਘਟਦੇ ਪਏ ਨੇ ਇਹਨੇ ਇੰਸਟਾਗ੍ਰam ਤੇ ਫੋਲੋਅਰ ਵਧਵਾਣੇ ਸੀਗੇ ਇਹਨੂੰ ਪਤਾ ਸੀ ਕਿ ਅੱਜ ਇੱਥੇ ਪ੍ਰਿੰਕਲ ਆਣਾ ਵਾ ਤੇ ਪ੍ਰਿੰਕਲ ਦੇ ਨਾਮ ਦੇ ਉੱਤੇ ਮੈਂ ਵੀ ਥੋੜੀ ਫੋਲੋਵਿੰਗ ਇਕੱਠੀ ਕਰ ਲਾਂਗੀ ਤੁਸੀਂ ਪ੍ਰਿੰਕਲ ਦੇ ਬ੍ਰਦਰ ਹੋ ਤੁਹਾਨੂੰ ਪਤਾ ਹੈ ਵੀ ਪ੍ਰਿੰਕਲ ਨੂੰ ਕਿਸ ਮਾਮਲੇ ਦੇ ਵਿੱਚ ਚੱਕਿਆ ਗਿਆ ਸੀ ਭਾਜੀ ਮੈਂ ਸਿੰਪਲੀ ਕਿ ਇੰਨੀ ਕੁ ਗੱਲ ਜਾਣਦਾ ਵਾਂ ਕਿ ਉਹਦੇ ਤੇ ਕੋਈ ਆਈਟੀ ਐਕਟ ਦਾ 2022 ਦਾ ਕੋਈ ਪਰਚਾ ਸੀਗਾ ਜਿਹੜਾ ਉਹਨਾਂ ਨੇ ਦੁਬਾਰਾ ਰੀ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੇ ਲਿਆ ਹੈਗਾ ਵਾ ਮੈਨੂੰ ਉਸ ਤੋਂ ਇਲਾਵਾ ਉਹਦੀ ਪ੍ਰੋਪਰ ਜਾਣਕਾਰੀ ਨਹੀਂ ਹੈ ਵੀ ਕੇਸਿਸ ਦੇ ਵਿੱਚ ਵੀ ਨਹੀਂ ਇਨਵੋਲ ਹੋਇਆ ਕਸਟਡੀ ਦੇ ਵਿੱਚ ਜਿਹੜਾ ਪੁਲਿਸ ਕਸਟਡੀ ਦੇ ਵਿੱਚ ਜਿਹੜਾ ਥੱਪੜ ਵੱਜਿਆ ਤੁਸੀਂ ਕਿਸ ਕੰਦੇ ਦੇ ਦਿਓ ਜੱਜ ਸਾਹਿਬ ਦੇ ਰੂਮ ਦੇ ਬਾਹਰ ਬਿਲਕੁਲ ਮੈਂ ਸਿੰਪਲੀ ਇੱਕ ਗੱਲ ਕਹਿਣਾ ਚਾਹਾਂਗਾ ਕਿ ਤੁਸੀਂ ਇੱਥੇ ਕੋਰਟ ਰੂਮ ਦੇ ਵਿੱਚ ਅਗਰ ਕਿਸੇ ਬੰਦੇ ਦੇ ਉੱਤੇ ਹੱਥ ਚੱਕਿਆ ਜਾ ਰਿਹਾ ਹੈ ਪੁਲਿਸ ਕਸਟਡੀ ਦੇ ਵਿੱਚ ਕਿ ਪੁਲਿਸ ਕਸਟਡੀ ਦੇ ਵਿੱਚ ਉਹ ਬੰਦਾ ਸੇਫ ਹੈ ਤੇ ਜਿਨ੍ਹਾਂ ਨੇ ਹੱਥ ਚੱਕਿਆ ਕੌਣ ਹੈ ਨਾਮ ਪਤਾ ਹੋਣਾ ਤੁਹਾਨੂੰ ਵਕੀਲ ਦੀ ਵਰਦੀ ਪਾਈ ਹੋਈ ਸੀ ਹੁਣ ਸ਼ਨਾਖਤ ਦਾ ਕੋਈ ਨਾ ਕੋਈ ਕਾਰ ਹੀ ਲਏਗਾ ਵਕੀਲ ਬਾਰ ਐਸੋਸੀਏਸ਼ਨ ਵਾਲੇ ਆਪਣੇ ਆਪ ਕੋਈ ਨਾ ਕੋਈ ਐਕਸ਼ਨ ਲੈਣਗੇ ਮੈਨੂੰ ਤਾਂ ਲੱਗਦਾ ਮੈਨੂੰ ਵਿਸ਼ਵਾਸ ਹੈ ਜਿਹੜਾ ਲੁਧਿਆਣਾ ਬਾਰ ਕਾਉਂਸਲ ਦੇ ਪ੍ਰਧਾਨ ਸਾਹਿਬ ਨੇ ਜਿਹੜੇ ਬਾਰ ਐਸੋਸੀਏਸ਼ਨ ਦੇ ਮੈਂਬਰਸ ਨੇ ਐਟਲੀਸਟ ਤੁਸੀਂ ਇੱਕ ਯੂਨੀਫਾਰਮ ਜਿਹੜੀ ਲਾਇਰ ਦੀ ਵੀ ਇੱਕ ਯੂਨੀਫਾਰਮ ਹੈ ਜਿਹੜਾ ਕਾਲਾ ਕੋਟ ਹੈ ਅਗਰ ਉਹਦੀ ਵੀ ਮਰਿਆਦਾ ਨੂੰ ਸਮਝਦੇ ਹੋ ਤਾਂ ਐਟਲੀਸਟ ਪਨਿਸ਼ਮੈਂਟ ਦਿਓਗੇ ਉਸ ਬੰਦੇ ਨੂੰ ਜਿਨਨੇ ਪੁਲਿਸ ਕਸਟਡੀ ਦੇ ਵਿੱਚ ਪ੍ਰਿੰਕਲ ਦੇ ਉੱਤੇ ਹੱਥ ਚੱਕਿਆ ਕਾਰਵਾਈ ਦੀ ਮੰਗ ਕਰਦੇ ਹੋ ਜਿਹੜਾ ਮੈਂ ਤਾਂ ਮੰਨਦਾ ਜੀ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ ਅੱਜ ਅਗਰ ਤੁਸੀਂ ਅੱਛਾ ਕਾਰਵਾਈ ਪ੍ਰਿੰਕਲ ਕੋਈ ਚੀਜ਼ ਕਰੇ ਉਸ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਜੇ ਕੋਈ ਬੰਦਾ ਪ੍ਰਿੰਕਲ ਦੇ ਉੱਤੇ ਆ ਕੇ ਹੱਥ ਚੱਕੇ ਉਸ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ ਵਨ ਸਾਈਡਿਡ ਰਿਪੋਰਟ ਵਨ ਸਾਈਡਿਡ ਕਾਨੂੰਨ ਹੋ ਗਿਆ ਵਾ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਕੋਈ ਵਿਵਾਦਤ ਬਿਆਨ ਦਿੰਦੇ ਹੁੰਦੇ ਸੀ ਕੌਣ ਜੀ ਪ੍ਰਿੰਕਲ ਹੋਰੇ ਜਿਹਨਾਂ ਨੇ ਥੱਪੜ ਮਾਰਿਆ ਐਡਵੋਕੇਟ ਨੇ ਬਿਲਕੁਲ ਦਿੰਦੇ ਜੀ ਮੈਂ ਇੱਕ ਗੱਲ ਕਹਿਣੀ ਚਾਹਵਾਂਗਾ ਮੈਂ ਉਹਨਾਂ ਦੇ ਉਹਨਾਂ ਦਾ ਬਿਆਨ ਸੀਗਾ ਇੱਕ ਵੀਡੀਓ ਦੇ ਵਿੱਚ ਜਿਹਦੇ ਵਿੱਚ ਹਣੀ ਸਿੱਟੀ ਦੀ ਵੀ ਫੋਟੋ ਲਾਈ ਹੋਈ ਹੈ ਨਾਲ ਮੈਂ ਨਾ ਆਪਣੀ ਜਿਹੜੀ ਸਰਦਾਰ ਭਾਈਚਾਰੇ ਨੂੰ ਇੱਕ ਮੈਸੇਜ ਦੇਣਾ ਜਾਵਾਂਗਾ ਇਸ ਜਿਹੜਾ ਵਕੀਲ ਹੈ ਨਾ ਇਹਦੀ ਵਰਡਿੰਗ ਹੈ ਇੱਕ ਪਾਪਾ ਸੋਸ ਆਪਾਂ ਇਟ ਮੀਨਸ ਸਾਨੂੰ ਸਿੱਧਾ ਕੁਛ ਨਹੀਂ ਕਰਦਾ ਪਿਆ ਦਾ ਅੱਗੇ ਸਰ ਮਹੀਦਾਰ ਇੰਨੇ ਦਾ ਦਿਓ ਮਾਈਕ ਕੋਈ ਨਾ ਇਹਦਾ ਲਗਾਟਾ ਤੇ ਆਏ ਹਾਂਜੀ ਸਰ ਹਾਂਜੀ ਸਰ ਅੱਜ ਕੀ ਮਾਮਲਾ ਕੀ ਅੱਜ ਫੈਸਲਾ ਸੁਣਾ ਗਿਆ ਜੀ ਪਹਿਲੀ ਵਾਰੀ ਫਲੋਰਾ ਸਾਹਿਬ ਹਮੇਸ਼ਾ ਕੋਈ ਬੰਦਾ ਕਹਿੰਦਾ ਹੁੰਦਾ ਸੱਚਾਈ ਦੀ ਜਿੱਤ ਅੱਜ ਪਹਿਲੀ ਵਾਰੀ ਸੱਚਾਈ ਦੀ ਜਿੱਤ ਹੋਈ ਹੈ ਹਾਂਜੀ ਗਗਨ ਪਰਮਾਤਮਾ ਨੇ ਇਨਸਾਫ ਕੀਤਾ ਮੋਨੀ ਉਸ ਬੰਦੇ ਨੂੰ ਸਜ਼ਾ ਦਿੱਤੀ ਹੈ ਜਿਹੜਾ ਅਕਸਰ ਮਾਵਾ ਭੈਣਾ ਧੀਆਂ ਨੂੰ ਗਲਤ ਬੋਲਦਾ ਲੋਕਾਂ ਦੀਆਂ ਮਾਵਾ ਭੈਣਾ ਸਿਆਣੇ ਕਹਿੰਦੇ ਹੁੰਦੇ ਆ ਸਾਂਝੀਆਂ ਹੁੰਦੀਆਂ ਮਾਵਾ ਪੈਣਾ ਸੰਝੀਆਂ ਹੁੰਦੀਆਂ ਮਰਦੋਂ ਹੁੰਦਾ ਜਿਹੜਾ ਬੰਦਿਆਂ ਨਾਲ ਹੀ ਲੜਾਈ ਲੜਦਾ ਇਹਨੂੰ ਬੰਦਿਆਂ ਦੀ ਲੜਾਈ ਅੱਜ ਤੱਕ ਲੜਾਈ ਨਹੀਂ ਆਈ ਇਹ ਹਮੇਸ਼ਾ ਟਾਰਗੇਟ ਕਰਦਾ ਸੀ ਕਿਸੇ ਦੀ ਧੀ ਨੂੰ ਕਿਸੇ ਦੀ ਭੈਣ ਨੂੰ ਕਿਸੇ ਦੀ ਮਾਂ ਨੂੰ ਅੱਜ ਤੁਸੀਂ ਕੋਟਾਂ ਦੇ ਬਾਹਰ ਜਿਹੜਾ ਇਕੱਠ ਦੇਖ ਰਹੇ ਹੋ ਨਾ ਇਹ ਕੋਈ ਇਕੱਠ ਕਿਸੇ ਨੇ ਕਿਸੇ ਨੂੰ ਫੋਨ ਕਰਕੇ ਨਹੀਂ ਬੁਲਾਇਆ ਇਹ ਉਹ ਲੋਕ ਆਪਣੇ ਆਪ ਆਏ ਆ ਜਿਨ੍ਹਾਂ ਦੇ ਮਾਵਾ ਨੂੰ ਧੀਆ ਨੂੰ ਭੈਣਾਂ ਨੂੰ ਉਹਨੇ ਅੱਜ ਤੱਕ ਗਲਤ ਬੋਲਿਆ ਔਰ ਕੋਰਟ ਨੇ ਇਨਸਾਫ ਕੀਤਾ ਇੱਕ ਦਿਨ ਦਾ ਇਹਦਾ ਪੁਲਿਸ ਰਿਮਾਂਡ ਦਿੱਤਾ ਔਰ ਬਾਕੀ ਗੱਲ ਉਹਦੀ ਤੁਹਾਨੂੰ ਬਿਲਕੁਲ ਦੱਸਾਂ ਸਰ ਇਹ ਇੱਕ ਬਹੁਤ ਪੁਰਾਣਾ ਮਾਮਲਾ ਹੈ ਜਿਹੜਾ ਦੱਸਿਆ ਜਾ ਰਿ ਮਾਮਲਾ ਇਹ 2022 ਦਾ ਜੀ 2022 ਦੇ ਵਿੱਚ ਜਿਵੇਂ ਦੀ ਇਹਦੀ ਇਆਦਤ ਹੈ ਇਹਨੇ ਮੇਰੇ ਬਾਰੇ ਵੀ ਬੋਲਿਆ ਸੀਗਾ ਉਹ 2022 ਦਾ ਮੁਕਦਮਾ ਇੰਸਪੈਕਟਰ ਜਤਿੰਦਰ ਸਾਈਬਰ ਕ੍ਰਾਈਮ ਇਹਦਾ ਦੋਸਤ ਉਹਨੇ ਕੈਨਸਲ ਕੀਤਾ ਸੀ ਉਹਦੀ ਮੈਂ ਕੰਪਲੇਂਟ ਵੀ ਕੀਤੀ ਹੋਈ ਹੈ ਉਹਦੇ ਖਿਲਾਫ ਹਾਈ ਕੋਰਟ ਰਿਟ ਵੀ ਲਾਈ ਹੋਈ ਹੈ ਉਸ ਤੋਂ ਬਾਅਦ ਉਹੀ ਮਾਮਲਾ ਦੁਬਾਰਾ ਪੁਲਿਸ ਨੇ ਇਨਵੈਸਟੀਗੇਟ ਕਰਕੇ ਮੁਕਦਮੇ ਦੇ ਉੱਤੇ ਸਟੈਂਡ ਕੀਤਾ ਔਰ ਇਹਦੇ ਵਿੱਚ ਕੱਲ ਅਦੀ ਅਰੈਸਟ ਕੀਤੀ ਹੈ ਸਾਰੇ ਕਾਸ਼ੇ ਦੂਜੇ ਪਾਸੇ ਅਰਿੰਕਲ